ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਤੁਹਾਡੇ ਨਾਲ ਇੱਕ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਨੀ ਹੈਗੀ ਹੈ ਜੀ। ਤੇ ਇਹ ਜਾਣਕਾਰੀ ਹੈ ਜਿਹੜੀ ਉਹ ਮੇਰੇ ਇੱਕ ਬੜੇ ਹੀ ਪਿਆਰੇ ਦੋਸਤ ਮਿੱਤਰ ਅਜ਼ੀਜ਼ ਯਾਦਵਿੰਦਰ ਸਿੰਘ ਖੇੜਾ ਹੁਣਾਂ ਨੇ ਲਿਖੀ ਹੈ। ਜਿਵੇਂ ਮੈਨੂੰ ਖੁਦ ਰਣਜੀਤ ਸਿੰਘ ਹੁਣਾਂ ਦੇ ਨਾਲ ਬਹੁਤ ਇਸ਼ਕ ਹੈ, ਉਸੇ ਤਰ੍ਹਾਂ ਉਹਨੂੰ ਵੀ ਸਰਕਾਰ ਰਣਜੀਤ ਸਿੰਘ ਦੇ ਨਾਲ ਬੇਇੰਤਹਾ ਮੁਹੱਬਤ ਹੈ ਜੀ। ਤਕਰੀਬਨ ਅਸੀਂ ਜਦੋਂ ਵੀ ਕਿਤੇ ਗੱਲਬਾਤ ਕਰਦੇ ਹਾਂ ਆਪਸ ਦੇ ਵਿੱਚ ਤੇ ਘੰਟਿਆਂ ਬੱਧੀ ਰਣਜੀਤ ਸਿੰਘ ਹੁਣਾਂ ਦੇ ਬਾਰੇ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਇਹ ਜਾਣਕਾਰੀ ਹੈ ਜਿਹੜੀ ਉਹ ਬਹੁਤ ਹੀ ਮਹੱਤਵਪੂਰਨ ਹੈਗੀ ਹੈ। ਤੁਸੀਂ ਇਹਨੂੰ ਆਪ ਵੀ ਸੁਣਨਾ ਹੈ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਜ਼ਰੂਰ ਸਾਂਝਾ ਕਰਨਾ ਹੈ। ਇਹ ਜਾਣਕਾਰੀ ਰਣਜੀਤ ਸਿੰਘ ਦੇ ਬਾਰੇ ਦੇ ਵਿੱਚ ਇਸ ਪ੍ਰਕਾਰ ਹੈ ਵੀ ਉਹ ਪੰਜਾਬ ਦੇ ਅੰਦਰ ਨਹਿਰਾਂ ਦਾ ਇੱਕ ਜਾਲ ਵਿਛਾਉਂਦੇ ਆ ਜੀ। ਆਮ ਤੌਰ ਦੇ ਉੱਤੇ ਇਹ ਧਾਰਨਾ ਪ੍ਰਚਲਿਤ ਕਰ ਦਿੱਤੀ ਜਾਂਦੀ ਹੈ ਵੀ ਨਹਿਰਾਂ ਦਾ ਜਾਲ ਤੇ ਅੰਗਰੇਜ਼ਾਂ ਨੇ ਵਸਾਇਆ ਸੀ, ਉਹਨਾਂ ਨੇ ਪੰਜਾਬ ਦੇ ਅੰਦਰ ਮਾਰੂ ਪਈਆਂ ਜ਼ਮੀਨਾਂ ਨੂੰ ਉਪਜਾਊ ਕੀਤਾ। ਪਰ ਜਦੋਂ ਅਸੀਂ ਅੰਗਰੇਜ਼ਾਂ ਦੀਆਂ ਲਿਖਤਾਂ ਵਿੱਚੋਂ ਹੀ ਦੇਖਾਂਗੇ ਤੇ ਸ਼ਾਇਦ ਇਹ ਜਿਹੜਾ ਇੱਕ ਗਲਤ ਬਿਆਨੀ ਕੀਤੀ ਜਾਂਦੀ ਹੈ ਉਹਦੇ ਤੋਂ ਆਪਾਂ ਬਚ ਸਕਾਂਗੇ। ਇਸ ਜਾਣਕਾਰੀ ਨੂੰ ਜਿਹੜਾ ਸਿਰਲੇਖ ਦਿੱਤਾ ਹੈਗਾ ਮੇਰੇ ਬੇਲੀ ਨੇ, ਉਹ ਹੈ ਪਾਣੀਆਂ ਦਾ ਰਾਜਾ। ਸ਼ੇਰੇ ਪੰਜਾਬ ਨੇ ਆਪਣੇ ਕਾਰਜਕਾਲ ਦੇ ਸਮੇਂ ਵਿੱਚ ਜਦੋਂ ਉਹ ਲਾਹੌਰ ਤਖਤ ਦੇ ਉੱਤੇ ਕਾਬਜ ਰਹੇ, ਉਹਨਾਂ ਨੇ ਪੰਜ ਵੱਡੀਆਂ ਨਹਿਰਾਂ ਦਾ ਨਿਰਮਾਣ ਕੀਤਾ, ਜਿਹਦੇ ਨਾਲ ਉਹਨਾਂ ਨੇ ਸਿੰਚਾਈ ਦੀਆਂ ਕਾਫੀ ਲੋੜਾਂ ਸੀ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ। ਇਹ ਪੰਜ ਨਹਿਰਾਂ ਕਿਹੜੀਆਂ ਸਨ? ਹਸਲੀ ਨਹਿਰ ਅਠਾਰਾਂ ਸੌ ਦਸ ਵਿੱਚ ਬਣਾਈ ਗਈ, ਅਠਾਹਠ ਕਿਲੋਮੀਟਰ ਲੰਬੀ ਸੀਗੀ, ਅੱਠ ਸੌ ਕਿਊਸਿਕ ਪਾਣੀ ਇਹਦੇ ਵਿੱਚ ਜਾਂਦਾ ਸੀ। ਤਰਨਤਾਰਨ, ਪੱਟੀ, ਅੰਮ੍ਰਿਤਸਰ ਤੇ ਲਾਹੌਰ ਨੂੰ ਇਹਦੇ ਤੋਂ ਫਾਇਦਾ ਮਿਲਿਆ। ਦੂਸਰੀ ਨਹਿਰ ਸੀ ਸ਼ਾਹ ਨਹਿਰ, ਇਹ ਅਠਾਰਾਂ ਸੌ ਸਤਾਰਾਂ ਵਿੱਚ ਬਣਾਈ ਗਈ, ਇਹ ਚਾਲੀ ਕਿਲੋਮੀਟਰ ਲੰਬੀ, ਅੱਠ ਸੌ ਕਿਊਸਕ ਪਾਣੀ ਹੀ ਇਹਦੇ ਵਿੱਚ ਜਾਂਦਾ ਸੀ। ਲੈਲਪੁਰ ਅਤੇ ਸ਼ਾਹਪੁਰ ਦਾ ਇਲਾਕਾ ਜਿਹੜਾ ਹੁਣ ਲਹਿੰਦੇ ਪੰਜਾਬ ਵਿੱਚ ਹੈ, ਉਹਨੂੰ ਇਹਦੇ ਤੋਂ ਭਰਪੂਰ ਫਾਇਦਾ ਮਿਲਿਆ। ਫਿਰ ਤੀਸਰੀ ਨਹਿਰ ਹੈ ਜਿਹੜੀ ਉਹ ਵਾਜ ਨਹਿਰ ਹੈ, ਇਹ ਅਠਾਰਾਂ ਸੌ ਵੀਹ ਈਸਵੀ ਵਿੱਚ ਬਣਦੀ ਹੈ, ਇਹ ਪੈਂਤੀ ਕਿਲੋਮੀਟਰ ਲੰਬੀ ਹੈ, ਤਿੰਨ ਸੌ ਕਿਊਸਕ ਪਾਣੀ ਇਹਦੇ ਵਿੱਚ ਦੀ ਵਗਦਾ ਸੀ। ਇਹਦੇ ਨਾਲ ਜਲੰਧਰ, ਹੁਸ਼ਿਆਰਪੁਰ ਤੇ ਕਪੂਰਥਲਾ ਇਹ ਦੁਆਬੇ ਦੇ ਇਲਾਕੇ ਵਿੱਚ ਜਿੱਥੇ ਗੰਨੇ ਦੀ ਖੇਤੀ ਕੀਤੀ ਜਾਂਦੀ ਸੀ, ਇਹਨਾਂ ਨੂੰ ਭਰਪੂਰ ਫਾਇਦਾ ਹੋਇਆ। ਇੰਨਾ ਹੀ ਨਹੀਂ, ਗੰਨੇ ਦੀ ਖੇਤੀ ਤੇ ਪੱਕਾ ਕਰ ਮਾਫ ਰਕਬਾ ਵਧਾਇਆ ਵੀ ਗਿਆ ਇਸ ਇਲਾਕੇ ਦੇ ਵਿੱਚ ਇਹ ਨਹਿਰ ਬਣਨ ਦੇ ਨਾਲ।
ਫਿਰ ਚੌਥੀ ਜਿਹੜੀ ਨਹਿਰ ਹੈ ਉਹ ਸਭਰਾਵਾਂ ਦੀ ਨਹਿਰ ਹੈ। ਇਹ ਅਠਾਰਾਂ ਸੌ ਤੀਹ ਈਸਵੀ ਵਿੱਚ ਬਣੀ। ਇਹ ਸਤਾਈ ਕਿਲੋਮੀਟਰ ਲੰਬੀ ਸੀ। ਇਹਦੇ 'ਚ ਦੋ ਸੌ ਅੱਸੀ ਕਿਊਸਕ ਪਾਣੀ ਹੈ ਜਿਹੜਾ ਉਹ ਵਗਦਾ ਸੀ। ਇਹਦੇ ਨਾਲ ਫਿਰੋਜ਼ਪੁਰ, ਲੁਧਿਆਣਾ ਤੇ ਫਾਜ਼ਿਲਕਾ ਦੇ ਇਲਾਕੇ ਨੂੰ ਫਾਇਦਾ ਮਿਲਿਆ। ਫਿਰ ਜਿਹੜੀ ਪੰਜਵੀਂ ਨਹਿਰ ਹੈ ਉਹ ਸੀਗੀ ਬਾਰੀ ਦੁਆਬ ਨਹਿਰ। ਇਹ ਅਠਾਰਾਂ ਸੌ ਪੱਚੀ ਈਸਵੀ ਵਿੱਚ ਬਣੀ। ਇਹ ਇੱਕ ਸੌ ਪੰਜਾਹ ਕਿਲੋਮੀਟਰ ਲੰਬੀ ਸੀ। ਇਹਦੇ 'ਚ ਸੱਤ ਸੌ ਕਿਊਸਕ ਪਾਣੀ ਵਗਦਾ ਸੀ। ਇਹਦੇ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਲਾਹੌਰ ਅਤੇ ਮਿੰਟਗਮਰੀ ਦਾ ਜਿਹੜਾ ਇਲਾਕਾ ਸੀਗਾ ਇਹਨੂੰ ਭਰਪੂਰ ਫਾਇਦਾ ਹੋਇਆ ਜੀ। ਹੁਣ ਪੰਜ ਸੌ ਕਿਲੋਮੀਟਰ ਤੋਂ ਵੀ ਵੱਧ ਲੰਬਾ ਨਹਿਰਾਂ ਦਾ ਇਹ ਜਾਲ ਸਾਡੀ ਸਰਕਾਰ ਰਣਜੀਤ ਸਿੰਘ ਨੇ ਵਿਛਾ ਵਿਛਾਇਆ ਪੰਜਾਬ ਦੇ ਅੰਦਰ, ਜਿਹਦੇ ਨਾਲ ਜਿੱਥੇ ਇਹਦੇ ਅੰਨ ਭੰਡਾਰ ਵਧੇ, ਉਪਜਾਊ ਜ਼ਮੀਨਾਂ ਦਾ ਰਕਬਾ ਜਿਹੜਾ ਸੀਗਾ ਉਹ ਵਧਿਆ, ਉੱਥੇ ਹੀ ਸਰਕਾਰ ਰਣਜੀਤ ਸਿੰਘ ਉਹਨਾਂ ਦੇ ਹੋਰ ਵੀ ਕਈ ਪ੍ਰੋਜੈਕਟ ਸੀਗੇ ਜਿਹੜੇ ਉਹ ਅੱਗੇ ਨੇਪਰੇ ਚਾੜ੍ਹਨਾ ਚਾਹੁੰਦੇ ਸਨ ਨਹਿਰਾਂ ਦੇ ਮੁਤੱਲਕ ਹੀ, ਪਰ ਅਕਾਲ ਪੁਰਖ ਦੇ ਘਰੋਂ ਸੱਦ ਆਉਣ ਕਰਕੇ ਉਹਨਾਂ ਨੂੰ ਦੁਨੀ ਸੁਹਾਵਾ ਬਾਗ ਛੱਡਣਾ ਪੈ ਗਿਆ। ਇਹਦੇ ਵਿੱਚੋਂ ਇੱਕ ਨਹਿਰ ਪੁਆਧ ਦੇ ਇਲਾਕੇ ਦੇ ਵਿੱਚ ਵੀ ਉਹਨਾਂ ਨੇ ਕੱਢਣੀ ਸੀ, ਜਿਹਦਾ ਨਾਮ ਦਸ਼ਮੇਸ਼ ਨਹਿਰ ਰੱਖਿਆ ਜਾਣਾ ਸੀਗਾ ਜੀ। ਹੁਣ ਜਿਹੜਾ ਇੱਕ ਸਰਕਾਰ ਰਣਜੀਤ ਸਿੰਘ ਹੋਣਾਂ ਨੇ ਨਹਿਰਾਂ ਦੇ ਮੁਤੱਲਕ ਕ੍ਰਾਂਤੀਕਾਰੀ ਕਦਮ ਪੁੱਟਿਆ ਸੀਗਾ, ਉਹ ਇਹ ਸੀਗਾ ਵੀ ਨਹਿਰਾਂ ਦੀ ਜਿਹੜੀ ਚਿਣਾਈ ਸੀਗੀ ਨਾ, ਉਹ ਇੱਟਾਂ ਦੀ ਜਗ੍ਹਾ ਪੱਥਰ ਘੜ ਕੇ ਲਗਾਏ ਗਏ, ਜਿਹੜਾ ਪੂਰੀ ਦੁਨੀਆ ਦੇ ਵਿੱਚ ਬਾਅਦ 'ਚ ਇਹ ਤਰੀਕਾ ਵਰਤਿਆ ਗਿਆ ਨਹਿਰ ਨਿਰਮਾਣ ਦੇ ਅੰਦਰ। ਬ੍ਰਿਟਿਸ਼ ਇਤਿਹਾਸਕਾਰ ਇਹਦੇ ਬਾਰੇ ਦੇ ਵਿੱਚ ਕੀ ਦੱਸਦੇ ਆ? ਰਿਪੋਰਟਸ ਨੇ On the Canals of Lahore Darbar, ਉਹਦੇ 'ਚ ਲਿਖਿਆ ਹੈ, ਰਣਜੀਤ ਸਿੰਘ ਦੁਆਰਾ ਅਠਾਰਾਂ ਸੌ ਦਸ 'ਚ ਬਣਾਈ ਗਈ ਹੰਸਲੀ ਨਹਿਰ ਨੇ ਇੱਕ ਲੱਖ ਵੀਹ ਹਜ਼ਾਰ ਏਕੜ ਮਾਰੂ ਜ਼ਮੀਨ ਨੂੰ ਉਪਜਾਊ ਬਣਾਇਆ। ਇਹ ਪੱਥਰ ਇੱਟਾਂ ਦੁਆਰਾ ਬਣਾਈ ਗਈ ਸੀ, ਜੋ ਸਾਡੇ ਦੁਆਰਾ ਬਣਾਈ ਗਈ ਇੱਟਾਂ ਦੀਆਂ ਨਹਿਰਾਂ ਨਾਲੋਂ ਕਈ ਗੁਣਾ ਵਧੀਆ ਸੀ। ਫੇਰ ਪੰਜਾਬ ਇਰੀਗੇਸ਼ਨ ਬ੍ਰਾਂਚ ਰਿਪੋਰਟ ਦੇ ਵਿੱਚ ਲਿਖਿਆ ਮਿਲਦਾ ਹੈ, ਬਾਰੀ ਦੁਆਬ ਨਹਿਰ ਜਿਸ ਨੂੰ ਰਣਜੀਤ ਸਿੰਘ ਨੇ ਬਣਾਇਆ ਸੀ ਅਤੇ ਅਠਾਰਾਂ ਸੌ ਸੱਠ ਵਿੱਚ ਅਸੀਂ ਅੱਗੇ ਵਧਾਇਆ ਸੀ, ਪਰ ਰਣਜੀਤ ਸਿੰਘ ਦੇ ਮਾਧੋਪੁਰ 'ਚ ਬਣਾਏ ਪੱਥਰ ਦੇ ਹੈੱਡਵਰਕਸ ਤੋਂ ਬਿਨਾਂ ਇੱਕ ਫੁੱਟ ਵੀ ਅੱਗੇ ਵਧਾਉਣਾ ਸੰਭਵ ਨਹੀਂ ਸੀਗਾ ਜੀ। ਇੱਥੋਂ ਅੰਦਾਜ਼ਾ ਲਗਾ ਕੇ ਦੇਖੋ ਕਿ ਸਰਕਾਰ ਰਣਜੀਤ ਸਿੰਘ ਦਾ ਜਿਹੜਾ ਨਹਿਰੀ ਵਿਭਾਗ ਸੀਗਾ ਉਹ ਕਿੰਨਾ ਜ਼ਿਆਦਾ ਹੁਨਰਮੰਦ ਸੀ ਅੰਗਰੇਜ਼ਾਂ ਦੇ ਨਾਲੋਂ ਵੀ ਉਸ ਵਕਤ।
ਫਿਰ ਗਜ਼ਟੀਅਰ ਆਫ ਲਾਹੌਰ ਦੇ ਅੰਦਰ ਲਿਖਿਆ ਮਿਲਦਾ ਹੈ, ਸ਼ਾਹ ਨਹਿਰ ਜੋ ਰਣਜੀਤ ਸਿੰਘ ਨੇ ਅਠਾਰਾਂ ਸੌ ਸਤਾਰਾਂ ਚ ਬਣਾਈ ਸੀ, ਉਸ 'ਚ ਉਸ ਨੇ ਵਰਲਡ ਕਲਾਸ ਖਾਲਸਾ ਇੰਜੀਨੀਅਰ ਵਰਤੇ ਸੀ, ਜਿਨ੍ਹਾਂ ਨੇ ਜਨਰਲ ਅਵਿਤਾਬਲ ਦੁਆਰਾ ਫਰਾਂਸ ਤੋਂ ਲਿਆਂਦੇ ਖਾਸ ਔਜ਼ਾਰਾਂ ਦੀ ਵਰਤੋਂ ਕੀਤੀ ਜੇ। ਇਹ ਬੜੀ ਮਹੱਤਵਪੂਰਨ ਗੱਲ ਹੈ। ਫਿਰ ਪੰਜਾਬ ਕੈਨਲਸ ਰਿਪੋਰਟ ਦੇ ਵਿੱਚ ਲਿਖਿਆ ਮਿਲਦਾ ਹੈ, ਰਣਜੀਤ ਸਿੰਘ ਨੇ ਵਾਜ ਨਹਿਰ ਦੀ ਖੁਦਾਈ 'ਚ ਸ਼ਾਮਲ ਸਾਰੇ ਕਿਸਾਨਾਂ ਦਾ ਪੰਜ ਸਾਲ ਦਾ ਕਰ ਮਾਫ ਕਰ ਦਿੱਤਾ। ਉਹਨਾਂ ਨੂੰ ਹਰ ਤਰ੍ਹਾਂ ਦੀਆਂ ਉਹ ਫਸਲਾਂ ਬੀਜਣ ਲਈ ਉਤਸ਼ਾਹਿਤ ਕੀਤਾ ਜੋ ਸੰਸਾਰ ਅੰਦਰ ਚੰਗੀ ਕੀਮਤ ਤੇ ਵਿਕ ਸਕਣ। ਫਿਰ ਉੱਨੀ ਸੌ ਪੰਦਰਾਂ ਰੈਵਨਿਊ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਮਿਲਦਾ ਹੈ, ਅਠਾਰਾਂ ਸੌ ਤੀਹ 'ਚ ਪੰਜਾਬ ਅੰਦਰ ਸਭਰਾਉਂ ਨਹਿਰ 'ਚ ਪਹਿਲੀ ਵਾਰ ਤਰਾਸ਼ੇ ਗਏ ਪੱਥਰ ਦੀ ਕੰਧ ਬਣੀ ਮਿਲਦੀ ਹੈ, ਜਿਸ ਨੂੰ ਅੱਗੇ ਚੱਲ ਕੇ ਬ੍ਰਿਟਿਸ਼ ਇੰਜੀਨੀਅਰ ਜਿਹੜੇ ਸੀਗੇ ਉਹ ਵੀ ਵਰਤਦੇ ਰਹੇ ਹੈਗੇ। ਜਾਣੀ ਕਿ ਇੱਥੋਂ ਉਹਨਾਂ ਨੇ ਇਹ ਇੱਕ ਤਰੀਕਾਕਾਰ ਲਿਆ ਹੈ ਵੀ ਅਸੀਂ ਵੀ ਨਹਿਰਾਂ ਦੇ ਅੰਦਰ ਇੱਟਾਂ ਲਾਉਣ ਦੀ ਬਜਾਏ ਇਹ ਪੱਥਰ ਆ ਜਿਹੜੇ ਉਹ ਲਾਏ ਜਾਣ ਜੇ। ਫਿਰ Royal Commissioned Survey of Punjab Canals ਦੇ ਵਿੱਚ ਲਿਖਿਆ ਮਿਲਦਾ ਹੈ, ਰਣਜੀਤ ਸਿੰਘ ਨੇ ਆਪਣੇ ਉਨਤਾਲੀ ਸਾਲ ਦੇ ਕਾਰਜਕਾਲ 'ਚ ਪੰਜ ਨਹਿਰਾਂ ਦੁਆਰਾ ਪੰਦਰਾਂ ਲੱਖ ਏਕੜ ਏਰੀਆ ਸਿੰਚਾਈ ਦੁਆਰਾ ਬੰਜਰ ਤੋਂ ਉਪਜਾਊ ਬਣਾਇਆ, ਪੰਦਰਾਂ ਲੱਖ ਏਕੜ। ਪਰ ਅਸੀਂ, ਅੰਗਰੇਜ਼ ਕਹਿ ਰਹੇ ਆ, ਪਰ ਅਸੀਂ ਪੂਰੇ ਭਾਰਤ 'ਚ ਅਗਲੇ ਸੌ ਸਾਲ 'ਚ ਸਿਰਫ ਅੱਠ ਲੱਖ ਏਕੜ ਏਰੀਆ ਹੋਰ ਵਧਾ ਸਕੇ ਹਾਂ। ਇੱਥੋਂ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ। ਤੇ ਫਿਰ ਮੈਲਕਮ ਹੈਲੀ ਨੇ ਲਿਖਿਆ ਸੀਕ੍ਰੇਟ ਬ੍ਰਿਟਿਸ਼ ਫਾਈਲ ਦੇ ਅੰਦਰ, ਜਿਹੜੀ ਲਾਹੌਰ ਦਰਬਾਰ ਦੇ ਨਾਲ ਸੰਬੰਧਿਤ ਸੀ, ਕਹਿੰਦਾ ਵੀ ਜੇ ਕਿਤੇ ਰਣਜੀਤ ਸਿੰਘ ਸਿਰਫ ਪੰਦਰਾਂ ਵੀਹ ਸਾਲ ਹੋਰ ਜੀ ਜਾਂਦਾ ਤਾਂ ਉਹ ਹੋਰ ਤੀਹ ਲੱਖ ਏਕੜ ਏਰੀਆ ਨਹਿਰਾਂ ਦੇ ਹੇਠ ਕਰ ਦਿੰਦਾ ਅਤੇ ਸਾਨੂੰ ਨਹਿਰਾਂ ਬਣਾਉਣ ਵਾਸਤੇ ਏਰੀਆ ਹੀ ਨਾ ਬਚਦਾ। ਸ਼ਾਇਦ ਉਹ ਇੰਨਾ ਤਾਕਤਵਰ ਹੋ ਜਾਂਦਾ ਕਿ ਪੂਰੀ ਦੁਨੀਆ ਉਸ ਨੂੰ ਮਿਲ ਕੇ ਵੀ ਨਾ ਜਿੱਤ ਸਕਦੀ। ਤੇ ਫਿਰ ਇੱਕ ਬ੍ਰਿਟਿਸ਼ ਆਫੀਸਰ ਨੇ ਲਿਖਿਆ ਹੈ ਜੇ, ਉਹ ਕਹਿੰਦਾ ਹੈ, ਅਸੀਂ ਪੰਜਾਬ ਜਿੱਤ ਜ਼ਰੂਰ ਲਿਆ, ਪਰ ਇੱਥੋਂ ਦਾ ਪਾਣੀ ਹਜੇ ਵੀ ਰਣਜੀਤ ਸਿੰਘ ਦੀਆਂ ਪੱਥਰ ਵਾਲੀਆਂ ਨਾੜਾਂ ਦੁਆਰਾ ਹੀ ਵਗ ਰਿਹਾ ਹੈ ਜੀ। ਇਹ ਸਾਡੀ ਸਰਕਾਰ ਰਣਜੀਤ ਸਿੰਘ ਦੀ ਸਿਫਤ ਹੈ। ਤੇ ਜਿਹੜਾ ਲਕਬ ਦਿੱਤਾ ਹੈ ਨਾ ਯਾਦਵਿੰਦਰ ਨੇ ਉਹਨੂੰ ਪਾਣੀਆਂ ਦਾ ਰਾਜਾ, ਉਹ ਸੱਚਮੁੱਚ ਬੜਾ ਖੂਬਸੂਰਤ ਹੈ। ਇਹ ਸਾਡੀ ਸਰਕਾਰ ਦੀ ਵਡਿਆਈ ਹੈ, ਜਿਹੜੀ ਸੂਰਜ ਵਾਂਗ ਹਮੇਸ਼ਾ ਚਮਕ ਤੇ ਦਮਕ ਹੈ ਜਿਹੜੀ ਉਹ ਆਪਣੀ ਬਰਕਰਾਰ ਰੱਖੇਗੀ। ਇਸ ਵੀਡੀਓ ਨੂੰ ਧਿਆਨ ਨਾਲ ਸੁਣਨ ਲਈ ਤੁਹਾਡਾ ਧੰਨਵਾਦ ਵੀ ਹੈ ਤੇ ਬੇਨਤੀ ਵੀ ਹੈ, ਇਹਨੂੰ ਅੱਗੇ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇ। ਸਾਡੀ ਸਰਕਾਰ ਦੀਆਂ ਸਿਫਤਾਂ ਨੇ ਇਹ ਜਿੰਨੀਆਂ ਹੋਣ ਓਨੀਆਂ ਹੀ ਥੋੜ੍ਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।